ਬਹੁਤ ਹੀ ਸਤਿਕਾਰਯੋਗ ਜ਼ਮੀਨੀ ਮੋਰਚੇ ਦੇ ਵਿੱਚ ਡਟੇ ਹੋਏ ਸਾਡੇ ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ ਤੇ ਸਤਿਕਾਰਯੋਗ ਸਾਡੀਆਂ ਮਾਵਾਂ ਭੈਣਾਂ, ਕਾਫੀ ਸਮਾਂ ਹੋ ਗਿਆ ਸੀ। ਆਪਾਂ ਲਗਭਗ ਇਸ ਵੇਲੇ ਇੱਕ ਵਾਰੀ ਸਮਾਪਤੀ ਵੀ ਕਰਨੀ ਹੁੰਦੀ ਹੈ ਸਟੇਜ ਦੀ, ਖਾਸ ਕਰਕੇ ਮਾਵਾਂ ਭੈਣਾਂ ਨੇ ਕੰਮਾਂ ਧੰਦਿਆਂ 'ਚ ਵੀ ਜਾਣਾ ਹੁੰਦਾ ਹੈ, ਪਰ ਫਿਰ ਵੀ ਕੁਝ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਨੀਆਂ ਜ਼ਰੂਰੀ ਸੀ। ਇਸ ਕਰਕੇ ਪੰਜ ਸੱਤ ਮਿੰਟ ਤੁਹਾਡੇ ਹੋਰ ਲੈਣੇ ਆ, ਕਿਉਂਕਿ ਜਿਹੜਾ ਜ਼ਿਲ੍ਹਿਆਂ ਦੀ ਵਾਰੀ ਲਾਈ ਹੋਈ ਉਹਨਾਂ ਨੂੰ ਤਾਂ ਕੋਈ ਕਾਹਲ ਨਹੀਂ, ਕਿਉਂਕਿ ਉਹਨਾਂ ਨੇ ਤਾਂ ਕੱਲ੍ਹ ਤੱਕ ਜਿੰਨਾ ਚਿਰ ਨਵਾਂ ਜ਼ਿਲ੍ਹਾ ਨਹੀਂ ਆਉਂਦਾ ਓਨਾ ਚਿਰ ਇੱਥੇ ਹੀ ਰਹਿਣਾ ਹੈ। ਸੰਗਰੂਰ ਜ਼ਿਲ੍ਹੇ ਦੇ ਪ੍ਰਧਾਨ ਜੀ ਕਹਿ ਕੇ ਗਏ ਆ। ਸੋ ਜਿਹੋ ਜਿਹਾ ਇਹ ਘੋਲ ਪਿਛਲੀ ਵੀਹ ਤਰੀਕ ਤੋਂ ਸ਼ੁਰੂ ਹੋਇਆ ਹੈ, ਉਹ ਅਸਲ ਵਿੱਚ ਵੀਹ ਤਰੀਕ ਤੋਂ ਨਹੀਂ ਸ਼ੁਰੂ ਹੋਇਆ। ਸ਼ੁਰੂ ਤਾਂ ਇਹ ਬਹੁਤ ਖਾਸ ਕਰਕੇ ਤਿੰਨ ਚਾਰ ਸਾਲਾਂ ਦਾ ਭਖਿਆ ਹੋਇਆ। ਪਿੰਡ ਵਾਲਿਆਂ ਨੂੰ ਪਤਾ ਹੈ, ਜ਼ਿਲ੍ਹੇ ਵਾਲਿਆਂ ਨੂੰ ਪਤਾ ਹੈ, ਬਾਕੀ ਜ਼ਿਲ੍ਹਿਆਂ ਨੂੰ ਅਸੀਂ ਜਾਣਕਾਰੀ ਦਿੰਦੇ ਹਾਂ। ਜਦੋਂ ਇਹਨਾਂ ਜਿਹੜੇ ਜਗੀਰਦਾਰ ਕਹਿ ਲਈਏ, ਸਰਦਾਰ ਕਹਿੰਦੇ ਇੱਥੇ ਆਵਾਂ ਇੱਧਰ ਸਾਡੇ ਮਾਲਵੇ 'ਚ, ਉਹਨਾਂ ਨੇ ਸਿਰ ਚੱਕੇ ਆ। ਉਦੋਂ ਤੋਂ ਲੈ ਕੇ ਪਿੰਡ ਵਾਲੇ ਆਪਦੇ ਤੌਰ ਤੇ ਬਲਾਕ ਨੂੰ ਲੈ ਕੇ ਲੜ ਰਹੇ ਆ ਵੱਖ-ਵੱਖ ਢੰਗਾਂ ਨਾਲ। ਤੇ ਪਿੰਡ ਵਾਲਿਆਂ ਨੇ ਖਾਸ ਕਰਕੇ ਲੰਮਾ ਸਮਾਂ ਜਦੋਂ ਉਹਨਾਂ ਨੇ ਟੇਢੇ ਢੰਗ ਨਾਲ ਰਜਿਸਟਰੀਆਂ ਕਰਾਉਣੀਆਂ ਸ਼ੁਰੂ ਕਰਤੀਆਂ, ਤਹਿਸੀਲਦਾਰ ਦੇ ਦਫ਼ਤਰ ਅੱਗੇ ਮਹੀਨਿਆਂ ਬੱਧੀ ਘੋਲ ਚਲਾਇਆ। ਐਸੇ ਤਰ੍ਹਾਂ ਡਿਪਟੀ ਨੂੰ ਘੇਰੀ ਰੱਖਿਆ, ਯਾਨੀ ਬਹੁਤ ਅੱਡ ਅੱਡ ਰੂਪਾਂ ਦੇ ਵਿੱਚ ਘੋਲ ਚੱਲਦਾ ਰਿਹਾ। ਪਰ ਉਹ ਵੀ ਅੰਦਰ ਖਾਤੇ ਆਪਦੀਆਂ ਤਕੜਾਈਆਂ, ਵਿਉਂਤਾਂ, ਕਾਨੂੰਨਾਂ ਦੇ ਸਹਾਰੇ, ਸਰਕਾਰਾਂ ਦੇ ਸਹਾਰੇ ਉਹ ਲੈ ਰਹੇ ਸੀ, ਉਹ ਜਿਨ੍ਹਾਂ ਦੇ ਵਿੱਚ ਕੋਰਟਾਂ ਤੱਕ ਜਾ ਕੇ ਉਹਨਾਂ ਨੇ ਇੱਥੇ ਨੌਬਤ ਖੜੀ ਗਈ। ਉਹ ਪਹਿਲੇ ਦਿਨ ਆਏ ਜਿੱਥੇ ਆਪਾਂ ਸ਼ਾਇਦ ਸੋਲਾਂ ਤਰੀਕ ਸੀ, ਉਹਦੇ ਆਪਾਂ ਮੀਟਿੰਗ ਕਰ ਰਹੇ ਸੀ ਸੂਬੇ ਦੀ ਵਧਵੀਂ। ਉਹਦੇ ਬਲਾਕ ਨੇ ਵੀ ਕਰੜਾ ਸੰਘਰਸ਼ ਕਰਕੇ ਉਹਨਾਂ ਨੂੰ ਇੱਕ ਵਾਰੀ ਮੋੜਿਆ। ਮੋੜਨ ਤੋਂ ਬਾਅਦ ਡੀਸੀ ਸਾਹਿਬ ਨੇ ਮੀਟਿੰਗ ਤੈਅ ਕਰ ਲਈ ਵੀ ਸ਼ਾਮ ਨੂੰ ਆਪਾਂ ਮੀਟਿੰਗ ਕਰ ਲੈਂਦੇ ਹਾਂ, ਕੋਈ ਹੱਲ ਕੱਢ ਲਾਂਗੇ।
ਉਸ ਮੀਟਿੰਗ ਦੇ ਵਿੱਚ ਮੈਂ ਵੀ ਆ ਗਿਆ ਉੱਧਰੋਂ ਮੀਟਿੰਗ ਸਮਾਪਤ ਕਰਕੇ, ਤੇ ਜਦੋਂ ਡੀਸੀ ਸਾਹਿਬ ਨਾਲ ਬੈਠੇ, ਡੀਸੀ ਸਾਹਿਬ ਨੰਗਾ ਚਿੱਟਾ ਉਹਨਾਂ ਦੀ ਬੋਲੀ ਬੋਲਦਾ ਸੀ, ਕਹਿੰਦਾ ਇਹ ਤਾਂ ਜਦੋਂ ਮਾਲਕੀ ਨਹੀਂ ਕਾਸੇ ਦੇ, ਇਸ ਕਰਕੇ ਸਗੋਂ ਸਾਨੂੰ ਨਿਸ਼ਾਨਦੇਹੀ ਕਰ ਲੈਣ ਦਿਓ, ਫਿਰ ਇਹ ਕਿਤੇ ਮਾਲਕ ਬਣਾਵਾਂਗੇ ਇਹਨਾਂ ਨੂੰ। ਅਸੀਂ ਕਿਹਾ ਡੀਸੀ ਸਾਹਿਬ ਰੌਲਾ ਤਾਂ ਇਹੀ ਹੈ, ਜੇ ਤੁਸੀਂ ਨਿਸ਼ਾਨਦੇਹੀ ਕਰਕੇ ਉਹਨਾਂ ਦੇ ਟੱਕ ਅੱਡ ਕਰ ਤੇ ਮਾਲਕ ਉਹਨਾਂ ਨੂੰ ਬਣਾਓਗੇ ਤਾਂ ਸਾਨੂੰ ਪਤਾ ਹੈ, ਕਰ ਲਓ ਨਿਸ਼ਾਨਦੇਹੀ, ਪਰ ਮਾਲਕ ਪਹਿਲਾਂ ਇਹਨਾਂ ਨੂੰ ਬਣਾਓ। ਕਹਿੰਦਾ ਇਹ ਤਾਂ ਹੋਣਾ ਨਹੀਂ। ਅਸੀਂ ਕਿਹਾ ਨਹੀਂ ਹੋਣਾ ਫਿਰ ਤੁਸੀਂ ਆਪਦਾ ਕਰੋ, ਅਸੀਂ ਆਪਦਾ ਕਰਾਂਗੇ। ਕਹਿੰਦਾ ਇਹ ਗੱਲ ਤਾਂ ਕੋਈ ਬਣੀ ਨਹੀਂ। ਅਸੀਂ ਕਿਹਾ ਇੱਕ ਪਾਸੇ ਕਾਨੂੰਨ ਦਾ ਤੁਸੀਂ ਕਹੀ ਜਾਂਦੇ ਹੋ, ਕਾਨੂੰਨੀ ਸਲਾਹ ਮਸ਼ਵਰਾ ਕਰਨ ਵਾਸਤੇ ਵੀ ਇਹਨਾਂ ਨੂੰ ਦਿਨ ਚਾਹੀਦੇ ਆ। ਉਹ ਕਹਿੰਦੇ ਵੀ ਐਂ ਤਾਂ ਪੂਰੇ ਵਾਰ ਤੇ ਐਤਵਾਰ ਸੀ, ਦੋ ਦਿਨ ਲੈ ਲਓ। ਜਦੋਂ ਕਾਨੂੰਨੀ ਮਾਹਰਾਂ ਨਾਲ ਆਪਾਂ ਗੱਲ ਕੀਤੀ, ਉਹ ਕਹਿੰਦੇ ਵੀ ਆਹੀ ਹੈ, ਕਾਨੂੰਨ ਕਨਾਨ ਸਭ ਉੱਧਰ ਖੜੇ ਨੇ, ਆਪਣੇ ਕੋਲ ਤਾਂ ਲੋਕਾਂ ਦਾ ਏਕਾ ਡਾਂਗ ਹੈ, ਐਂ ਲੜਨਾ ਪਊਗਾ। ਪਹਿਲਾਂ ਵੀ ਐਂ ਲੜੇ ਆ, ਬਹੁਤ ਸਾਰੇ ਬੁਲਾਰਿਆਂ ਨੇ ਉਹਨਾਂ ਜ਼ਮੀਨੀ ਲੜਾਈਆਂ ਦਾ ਜ਼ਿਕਰ ਕੀਤਾ ਹੈ, ਚਾਹੇ ਉਹ ਬੰਦਾ ਸਿੰਘ ਬਹਾਦਰ ਵਾਲੀ ਹੈ, ਪੈਸੂ ਮੁਜ਼ਾਹਰਾ ਲਹਿਰ ਦੀ ਗੱਲ ਹੈ, ਹੋਰ ਕਿੰਨੇ ਜ਼ਮੀਨੀ ਘੋਲ ਉਸੇ ਦਾ ਰੂਪ ਧਾਰਨ ਕਰ ਲਿਆ। ਸੋਮਵਾਰ ਨੂੰ ਇੱਧਰੋਂ ਆਪਾਂ ਵੀ ਤਿਆਰੀ ਕਰ ਲਈ ਤੇ ਉਹ ਵੀ ਆਗੇ ਚੜ੍ਹ ਕੇ ਉਸ ਦਿਨ ਤੋਂ ਲੈ ਕੇ ਲੈ ਕੇ ਲਗਾਤਾਰ ਆਪਾਂ ਮੋਰਚੇ 'ਚ ਹੈ। ਉੱਥੇ ਉਹਨਾਂ ਨੇ ਫਿਰ ਆਪਦਾ ਰੰਗ ਦਿਖਾਇਆ, ਸਾਡੇ ਬੰਦੇ ਕੁੱਟੇ, ਟਰਾਲੀ ਘੇਰ ਲਈ, ਉਹ ਸਾਰਾ ਵਰਤਾਂਤ ਤੁਹਾਡੇ ਕੋਲੇ ਦੱਸਿਆ ਹੋਇਆ। ਮੈਂ ਜਿਹੜੀਆਂ ਅੱਜ ਨਵੀਆਂ ਜਾਣਕਾਰੀਆਂ ਵੀ ਇਹਦਾ ਮਾਹੌਲ ਪੂਰੇ ਪੰਜਾਬ ਦੇ ਅੰਦਰ ਨਹੀਂ, ਪੰਜਾਬ 'ਚ ਤਾਂ ਜ਼ੋਰ ਨਾਲ ਭਖ ਹੀ ਗਿਆ, ਪੂਰੇ ਮੁਲਕ 'ਚ ਇਹ ਆਵਾਜ਼ ਉੱਠ ਖੜੀ ਵੀ ਉਹੇ ਜਿਹੀ ਘੋਲ ਜਿਵੇਂ ਪਹਿਲੇ ਘੋਲ ਸੀ ਉਹੇ ਜਿਹਾ ਘੋਲ ਜਿਉਂਦਾਂ ਦੇ ਵਿੱਚ ਸ਼ੁਰੂ ਹੋ ਗਿਆ। ਤੇ ਉਹਨਾਂ ਲੋਕਾਂ ਦੀਆਂ ਆਸਾਂ, ਕਿਉਂਕਿ ਬਹੁਤ ਵੱਡਾ ਮਾਮਲਾ ਹੈ, ਆਪਾਂ ਵੀ ਯਤਨ ਕਰ ਰਹੇ ਹਾਂ ਵੀ ਪਿਛਲੇ ਇਤਿਹਾਸ ਚੱਕ ਕੇ ਪੜ੍ਹੀਏ, ਕਿਤਾਬਾਂ ਪੜ੍ਹੀਏ। ਇੱਕ ਕਿਤਾਬ ਦਾ ਜ਼ਿਕਰ ਪੜ੍ਹਿਆ, ਕੁਲਦੀਪ ਸਿੰਘ ਬ੍ਰਿਗੇਡੀਅਰ ਨੇ ਲਿਖਿਆ ਹੋਇਆ ਉਹ ਮੁਜ਼ਾਹਰਾ ਲਹਿਰ ਤੇ, ਉਹ ਇੱਕ ਕਿਸਮ ਦੀ ਜ਼ਮੀਨ ਵਾਸਤੇ ਲਿਖਿਆ ਉਹਨਾਂ ਨੇ, ਚਾਲੀ ਹਜ਼ਾਰ ਏਕੜ ਜ਼ਮੀਨ ਮਾਲਵੇ 'ਚ ਪਈ ਹੈ, ਸੈਂਕੜੇ ਪਿੰਡ ਹੈ। ਇਹ ਤੋਂ ਬਿਨਾਂ ਹੋਰ ਜ਼ਮੀਨਾਂ ਦੀਆਂ ਕਿਸਮਾਂ ਸ਼ਾਮਲਾਟ ਹੈ, ਨਜ਼ੂਲ ਦੀਆਂ ਜ਼ਮੀਨਾਂ ਹੈ, ਅਦਨਾ ਮਾਲਕ, ਆਧਾ ਮਾਲਕ, ਕਿੰਨੇ ਕਿੰਨਾ ਕੁਝ ਹੋਰ ਨਾਂ ਲਿਖ ਰੱਖੀ ਬੈਠੇ ਆਪਦੇ। ਆਪਾਂ ਇੱਧਰੋਂ ਫੈਸਲਾ ਕੀਤਾ ਵੀ ਜੋ ਵੀ ਕਾਬਜ਼ ਨੇ ਕੋਈ ਜ਼ਮੀਨਾਂ ਵਾਹੁੰਦੇ ਆ ਜਾਂ ਸਾਡੇ ਮਜ਼ਦੂਰ ਵੀ ਆਪਦੇ ਘਰ ਪਾਈ ਬੈਠੇ ਆ, ਉਹ ਕਾਬਜ਼ ਹੈ, ਉਹ ਸਾਰਿਆਂ ਨੂੰ ਮਾਲਕੀ ਦੇ ਹੱਕ ਦਿਓ।
ਇਹ ਲੜਾਈ ਐਂ ਛਿੜ ਕੇ ਫਿਰ ਕੁੱਲ ਦੀ ਸਰੋਕਾਰ ਜਣੀ ਜਗਾਤੇ ਤੇ ਅੱਜ ਆਪਣੀ ਤੇਈ ਜਥੇਬੰਦੀਆਂ ਦੀ, ਜਿਹਦੇ ਵਿੱਚ ਕੱਲੀਆਂ ਕਿਸਾਨ ਜਥੇਬੰਦੀਆਂ ਨਹੀਂ, ਕਿਸਾਨ ਜਥੇਬੰਦੀਆਂ ਵੀ, ਖੇਤ ਮਜ਼ਦੂਰਾਂ ਦੀਆਂ ਮਜ਼ਦੂਰ ਜਥੇਬੰਦੀਆਂ ਵੀ, ਇਸੇ ਤਰ੍ਹਾਂ ਹੋਰ ਤਬਕਿਆਂ ਦੀਆਂ ਜਥੇਬੰਦੀਆਂ ਵੀ, ਜਿਹਦੇ ਵਿੱਚ ਪੇਂਡੂ ਡਾਕਟਰ ਵੀ ਆ ਜਾਂਦੇ ਆ, ਬਿਜਲੀ ਕਾਮੇ ਵੀ ਆ ਜਾਂਦੇ ਆ, ਆ ਥਰਮਲਾਂ 'ਚ ਕੰਮ ਕਰਦੇ ਸਾਡੇ ਉਹ ਕੱਚੇ ਮੁਲਾਜ਼ਮ ਆ ਜਾਂਦੇ ਆ, ਜਾਣੀ ਟੋਟਲ ਸਾਰੇ ਵਰਗਾਂ ਨਾਲ ਜੁੜ ਕੇ ਸਾਰਿਆਂ ਨੇ ਬਹੁਤ ਵਧੀਆ ਅੱਜ ਭਰਵਾਂ ਹੁੰਗਾਰਾ ਦਿੱਤਾ ਵੀ ਠੀਕ ਆ ਤੁਸੀਂ ਲੜਾਈ ਨਾਲੇ ਤੁਹਾਨੂੰ ਭਾਈ ਖਾਸ ਕਰਕੇ ਪਿੰਡ ਵਾਲਿਆਂ ਨੂੰ, ਆਪਣੀ ਜਥੇਬੰਦੀ ਨੂੰ ਸਾਰਿਆਂ ਨੇ ਵਧਾਈ ਦਿੱਤੀ ਹੈ ਵੀ ਇਹ ਜਿਹੜਾ ਘੋਲ ਤੁਸੀਂ ਵਿੱਢਿਆ ਇਹ ਹੋਣਾ ਹੀ ਸੀ ਇੱਕ ਦਿਨ ਸ਼ੁਰੂ, ਇਹ ਉਸੇ ਦੀ ਕੜੀ ਹੈ, ਕਿਉਂਕਿ ਉਹ ਵੀ ਜ਼ਮੀਨਾਂ ਖੋਹਣ ਵਾਲਾ ਹੀ ਸੀ ਜਿਹੜਾ ਦਿੱਲੀ ਅੰਦੋਲਨ ਦਾ ਜ਼ਿਕਰ ਆਉਂਦਾ ਇੱਥੇ। ਜਿਹੜਾ ਹੁਣ ਨਵਾਂ ਡਰਾਫਟ ਭੇਜਤਾ ਉਹ ਵੀ ਉਹੀ ਕੁਛ ਰੰਗ ਦਿਖਾਉਂਦਾ, ਸਾਰਾ ਕੁਝ ਖੋਹਣ ਵਾਲਾ, ਜ਼ਮੀਨਾਂ ਤੋਂ ਲੈ ਕੇ ਮੰਡੀਆਂ ਖਤਮ ਕਰਨ ਵਾਲਾ ਸਾਰਾ। ਸਭ ਨੇ ਇੱਕ ਸੁਰ ਹੋ ਕੇ ਵੀ ਹਾਥੀ ਦੀ ਪੈੜ 'ਚ ਜੇ ਪੰਜਾਬੀ 'ਚ ਕਹੀਏ ਸਾਰਾ ਕੁਝ ਵਿੱਚ ਆ ਗਿਆ। ਇਸ ਕਰਕੇ ਇਹ ਲੜਾਈ ਨੂੰ ਤੁਸੀਂ ਇਕੱਲੇ ਨਾ ਸਮਝੋ, ਇਹ ਲੜਾਈ ਕੁੱਲ ਕਿਰਤੀ ਲੋਕਾਂ ਦੀ ਲੜਾਈ ਬਣ ਚੁੱਕੀ ਹੈ ਤੇ ਉਹਨਾਂ ਸਾਰਿਆਂ ਨੇ ਭਰਵਾਂ ਹੁੰਗਾਰਾ, ਡਟਵੀਂ ਹਮਾਇਤ ਤੇ ਖਾਸ ਕਰਕੇ ਜਿਹੜੀ ਤੇਰਾਂ ਤਰੀਕ ਨੂੰ ਆਪਾਂ ਇੱਥੇ ਜ਼ਮੀਨਾਂ ਨਾਲ ਜੁੜ ਕੇ ਸੰਗਰਾਮ ਕਾਨਫਰੰਸ ਕਰ ਰਹੇ ਹਾਂ, ਉਹਦੇ ਚ ਆਪਦੇ ਬਿੱਤ ਅਨੁਸਾਰ ਸਾਰਿਆਂ ਨੇ ਪੂਰਾ ਯੋਗਦਾਨ ਪਾਉਣ ਦਾ ਭਰੋਸਾ ਦਿਵਾਇਆ ਤੇ ਉਹਨਾਂ ਦੇ ਬੁਲਾਰੇ ਵੀ ਆਉਣਗੇ, ਆਪਦੀਆਂ ਗੱਲਾਂ ਕਹਿਣਗੇ। ਇਹ ਤੋਂ ਬਿਨਾਂ ਕਿਉਂਕਿ ਕੋਨੇ-ਕੋਨੇ ਤੋਂ ਦੇਸ਼ ਦੇ ਪਰਲੇ ਪਾਸੋਂ ਫਿਰੋਜ਼ਪੁਰ ਏਰੀਏ ਚੋਂ ਬਾਰਡਰਾਂ ਤੋਂ ਜਿਹੜੀਆਂ ਜਥੇਬੰਦੀਆਂ ਕੰਮ ਕਰਦੀਆਂ, ਉਹ ਕਹਿੰਦੇ ਵੀ ਸਾਡੇ ਵੀ ਬਹੁਤ ਜ਼ਿਆਦਾ ਇਹ ਮਸਲਾ ਹੈ ਅੱਡ ਅੱਡ ਥਾਵਾਂ ਤੇ ਵੀ ਆਉਂਦੇ ਦਿਨਾਂ 'ਚ ਇੱਥੇ ਘੋਲੇ ਖੜਨਾ ਨਹੀਂ ਇਕੱਲਾ, ਪੂਰੇ ਪੰਜਾਬ ਦਾ ਘੋਲ ਬਣਨਾ ਇਹ। ਤੇ ਉਹਨਾਂ ਨੇ ਮੰਗ ਵੀ ਕੀਤੀ ਹੈ ਵੀ ਸਗੋਂ ਸਾਨੂੰ ਮੌਕਾ ਦਿਓ, ਅੱਡ ਅੱਡ ਜ਼ਿਲ੍ਹਿਆਂ 'ਚ ਵੀ ਆਪਾਂ ਇਹਦੇ ਘੋਲ ਨੂੰ ਜਰਵਾਂ ਦੇ ਜੇ। ਤੇ ਆਪਾਂ ਵੀ ਫਿਰ ਉਹਨਾਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਇੱਧਰੋਂ ਮੰਗ ਕੀਤੀ ਹੈ ਵੀ ਠੀਕ ਹੈ, ਸਾਡੀ ਜਥੇਬੰਦੀ ਦੇ ਨਿਸ਼ਾਨੇ ਤੇ ਵੀ ਇਹ ਗੱਲ ਹੈ, ਅਸੀਂ ਯਤਨ ਕਰ ਰਹੇ ਹਾਂ। ਬਲਕਰਨ ਬਰਾੜ ਜੀ ਬੋਲ ਕੇ ਗਏ ਆ ਵੀ ਬਠਿੰਡੇ ਜ਼ਿਲ੍ਹੇ ਵੀ ਕਿੰਨੇ ਪਿੰਡ ਆ ਇਹੋ ਜਿਹੀਆਂ ਕਿਸਮਾਂ, ਇੱਧਰ ਬਿੰਜੂ ਕੇ ਪਿੰਡ ਕਹਿੰਦੇ ਆਪਾਂ ਉਹਨਾਂ ਨੂੰ, ਜੰਡਾਲਾ, ਹਰਾਏਪੁਰ, ਜੀਦਾ, ਸੈਂਕੜੇ ਏਕੜ ਜ਼ਮੀਨ ਉਧਰ ਵੀ ਹੈ, ਇੱਧਰ ਮਲਕਾਣਾ ਵਗੈਰਾ ਤਲਵੰਡੀ ਦੇ ਏਰੀਏ 'ਚ ਉਧਰ ਜ਼ਮੀਨਾਂ ਵੀ ਹੈ। ਆਪਾਂ ਵੀ ਯਤਨ ਕਰਨ ਲੱਗੇ ਹਾਂ ਵੀ ਉਹਨਾਂ ਪਿੰਡਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਪਿੰਡਾਂ ਦੇ ਵਿੱਚ ਉਹਨਾਂ ਲੋਕਾਂ ਦੇ ਸਰੋਕਾਰ ਜਗਾਈਏ ਤੇ ਉਹਨਾਂ ਲੋਕਾਂ ਨੂੰ ਤੇਰਾਂ ਵਾਲੀ ਆਪਣੀ ਕਾਨਫਰੰਸ ਦੇ ਵਿੱਚ ਸ਼ਾਮਲ ਕਰਕੇ ਉਹਨਾਂ ਨਾਲ ਕਰੀਏ ਗੱਲਾਂ ਸਾਂਝੀਆਂ।
ਇਹ ਭੈਣੋ ਭਰਾਓ ਆਪਣੇ ਆਉਂਦੇ ਦਿਨਾਂ ਦੇ ਕੰਮ ਵੀ ਨਿਕਲਦੇ ਆ, ਆਪਾਂ ਲੱਗੇ ਹੋਏ ਆ। ਕੱਲ ਇਸੇ ਤਰ੍ਹਾਂ ਆਪਾਂ ਬਠਿੰਡੇ ਜ਼ਿਲ੍ਹੇ ਦੀ ਭਰਵੀਂ ਮੀਟਿੰਗ ਕੀਤੀ ਹੈ, ਕਰਨੀ ਇੱਥੇ ਸੀ, ਇੱਥੇ ਨਾਲ ਹੀ ਇੱਕ ਉਹਨਾਂ ਹਮਲਿਆਂ ਦੇ ਮੁਤਾਬਕ ਜਿਵੇਂ ਕਿਹਾ ਵੀ ਚਾਰ ਚੁਫੇਰੋਂ ਹਮਲੇ ਹੈ। ਚੌਕੇ ਪਿੰਡ ਦੇ ਵਿੱਚ ਆਦਰਸ਼ ਸਕੂਲ ਹੈ, ਉੱਥੇ ਸਕੂਲ ਦੀ ਮੈਨੇਜਮੈਂਟ ਵੱਲੋਂ ਸਰਕਾਰ ਨਾਲ ਰਲ ਕੇ ਉੱਥੇ ਜਿਹੜੇ ਟੀਚਰ ਕੰਮ ਕਰ ਰਹੇ ਆ, ਬੱਚਿਆਂ ਦੇ ਹੱਕ ਮਾਰੇ ਜਾ ਰਹੇ ਆ, ਉਹ ਟੀਚਰਾਂ ਤੇ ਹਮਲਾ ਵਿੱਢਿਆ ਹੋਇਆ ਹੈ, ਉਹਦੇ ਖਿਲਾਫ ਵੀ ਆਪਣਾ ਘੋਲ ਚੱਲਦਾ ਹੈ। ਉੱਥੇ ਵੀ ਕੱਲ ਸਰਕਾਰ ਨੇ ਹਮਲਾ ਕਰਨ ਦਾ ਯਤਨ ਕੀਤਾ ਹੈ। ਪੁਲਿਸ ਪ੍ਰਸ਼ਾਸਨ ਨੇ ਸਹਿ ਦੇ ਕੇ ਆਪਣੀ ਕੁਝ ਵੀਰਾਂ ਨੂੰ ਚੱਕ ਕੇ ਵੀ ਡਾਂਗਾ ਨਾ ਉਠਾਓ ਇਹਨਾਂ ਦਾ ਧਰਨਾ, ਕਿਉਂਕਿ ਸਕੂਲ ਮੂਹਰੇ ਉਹਨਾਂ ਨੂੰ ਹੱਕ ਦਿਵਾਉਣ ਖਾਤਰ ਧਰਨਾ ਚੱਲਦਾ ਆਪਣੀ ਜਥੇਬੰਦੀ ਦੇ ਸਹਿਯੋਗ ਦੇ ਨਾਲ। ਉੱਥੇ ਗਏ ਆ, ਫਿਰ ਮੀਟਿੰਗ ਉੱਥੇ ਕੀਤੀ ਹੈ। ਐਂ ਜਿਹੜੀ ਟੀਮਾਂ ਵੰਡਦੀਆਂ ਪਿੰਡਾਂ 'ਚ। ਸੋ ਇਸ ਕਰਕੇ ਆਉਂਦੇ ਦਿਨਾਂ ਦੇ ਪ੍ਰੋਗਰਾਮ ਬਹੁਤ ਹੈ, ਆਪਾਂ ਬਹੁਤ ਪ੍ਰੋਗਰਾਮ ਲਗਾਤਾਰ ਤੁਹਾਡੇ ਨਾਲ ਸਾਂਝੇ ਕਰਨੇ ਆ, ਸਾਰਿਆਂ 'ਚ ਆਏ ਆ। ਪਿਛਲੀ ਛੱਬੀ ਤਰੀਕ ਨੂੰ ਅਸੀਂ ਤੇ ਪ੍ਰਧਾਨ ਜੀ ਕਰਦੇ ਜਾਂਦੇ ਸੀ ਵੀ ਕਿਆ ਕਮਾਲ ਆ, ਲੋਕ ਕੀ ਕਰ ਦਿੰਦੇ ਆ। ਇੱਕ ਪਾਸੇ ਟਰੈਕਟਰ ਮਾਰਚ ਹੋਈ ਜਾਂਦੇ ਆ, ਹਜ਼ਾਰਾਂ ਦੀ ਗਿਣਤੀ ਸਾਨੂੰ ਟੱਕਰੇ। ਅਸੀਂ ਹੁਸੈਨੀਵਾਲ ਉਹਨਾਂ ਕੋਠੇ ਗੁਰੂ ਦੇ ਸ਼ਹੀਦਾਂ ਨੂੰ ਉਹਨਾਂ ਦੇ ਫੁੱਲ ਲੈ ਕੇ ਹੁਸੈਨੀਵਾਲ ਗਏ ਸੀ। ਪੰਜਾਹ ਪਚਵੰਜਾ ਗੱਡੀਆਂ ਦਾ ਕਾਫਲਾ ਹੁਸੈਨੀਵਾਲ ਨੂੰ ਯਾਤਰਾ ਕਰਦਾ ਹੋਇਆ ਸਾਡੇ ਉਹਨਾਂ ਸ਼ਹੀਦਾਂ ਦੇ ਫੁੱਲ ਲੈ ਕੇ ਜਾ ਰਿਹਾ ਹੈ। ਜਿਉਂਦਾ 'ਚ ਮੋਰਚਾ ਚੱਲੀ ਜਾਂਦਾ, ਉਧਰ ਭਵਾਨੀਗੜ੍ਹ 'ਚ ਮੋਰਚਾ ਚੱਲੀ ਜਾਂਦਾ, ਚੌ 'ਚ ਮੋਰਚਾ ਚੱਲੀ ਜਾਂਦਾ, ਹੋਰ ਥੱਲੇ ਕਈ ਕਈ ਪਿੰਡਾਂ 'ਚ। ਮਗਰੋਂ ਹੀ ਪਤਾ ਲੱਗਦਾ ਪ੍ਰਧਾਨ ਜੀ ਅਸੀਂ ਵੀ ਮੋਰਚਾ ਲਾਈ ਬੈਠੇ ਆਂ। ਤੇ ਕੱਲ ਹੀ ਭਾਰਤਮਾਲਾ ਵਾਲਿਆਂ ਨੇ ਵੀ ਦੁੰਨੇ ਵਾਲਾ ਜਿਹੜਾ ਆਪਾਂ ਲੜ ਕੇ ਹਟੇ ਉੱਥੇ ਮੋਰਚਾ ਖੋਲਤਾ, ਬਿਨਾਂ ਪੈਸੇ ਦਿੱਤੇ ਕੰਮ ਚਲਾ ਲਿਆ। ਉੱਥੇ ਪਿੰਡ ਵਾਲਿਆਂ ਨੇ ਫੇਰ ਘੇਰ ਲਏ, ਫੇਰ ਕੰਮ ਬੰਦ ਕਰਾਇਆ। ਸੋ ਆਏ ਥਾਂ ਥਾਂ ਤੇ ਜਣੀ ਆਪਣੀਆਂ ਲੜਾਈਆਂ ਦੇ ਫਰੰਟ ਤੱਕ ਖੁੱਲੇ ਹੋਏ। ਸੋ ਇਸ ਕਰਕੇ ਫਿਰ ਭਰਾਓ ਭੈਣੋ ਇਹ ਚੋਂ ਸਾਡਾ ਕੰਮ ਨਿਕਲਦਾ, ਫਿਰ ਅਸੀਂ ਪਿੰਡਾਂ ਦੇ ਪਿੰਡ ਅਠਾਜੇ, ਕਿਉਂਕਿ ਇਹ ਕਰਦੇ ਆ ਵੀ ਸ਼ਾਇਦ ਇਹਨਾਂ ਨੂੰ ਇੱਥੇ ਉਲਝਾ ਲਓ, ਇੱਥੇ ਉਲਝਾ ਲਓ, ਸ਼ਾਇਦ ਕਮਜ਼ੋਰੇ ਪੈ ਜਾਣਗੇ। ਇਹ ਗੱਲ ਲੋਕਾਂ ਨੂੰ ਵੀ ਸਮਝ ਆ ਚੁੱਕੀ ਹੈ। ਇਸ ਕਰਕੇ ਆਪਣਾ ਇਹ ਕੰਮ ਆ ਵੀ ਆਓ ਪਿੰਡਾਂ ਦੇ ਵਿੱਚ ਜਿਹੜੇ ਆਮ ਲੋਕ, ਆਪਾਂ ਝੋਨਾ ਘੋਲ ਵੇਲੇ ਵੀ ਉਦੋਂ ਜਾਂਦੇ ਰਹੇ ਗੱਲਾਂ ਵੀ ਭਾਈ ਹੁਣ ਕੱਲਿਆਂ ਦੇ ਕਹਿਰਿਆਂ ਦੇ, ਕੱਲੀਆਂ ਜਥੇਬੰਦੀਆਂ ਦੇ ਘੋਲ ਲੜਨ ਦੇ ਨਹੀਂ ਰਹੇ। ਉਹ ਗੱਲ ਨੂੰ ਤੋੜੋ ਤੁਸੀਂ, ਜਿਹੜਾ ਭਰਮ ਪਾਲੀ ਬੈਠੇ ਵੀ ਸਾਡੇ ਹੈਗੇ ਆ ਬੱਬਰ ਸ਼ੇਰ, ਜਾਂ ਕੁਝ ਬੰਦੇ ਜਿਹੜੇ ਸਾਡੇ ਵਿਰੋਧੀ ਉਹ ਆਏ ਕਹਿ ਦਿੰਦੇ ਆ ਵੀ ਇਹ ਕਮਲੇ ਹੈਗੇ ਆ, ਮੂਹਰੇ ਲੱਗੇ ਵੀ ਆਪੋ ਆਪਦਾ ਕੰਮ ਕਰੋ। ਉਹਨਾਂ ਨੂੰ ਦੱਸੀਏ ਜਾ ਕੇ ਵੀ ਭਰਾਵੋ, ਨਾ ਅਸੀਂ ਕਮਲੇ ਆ, ਨਾ ਅਸੀਂ ਬੱਬਰ ਸ਼ੇਰ ਆ, ਤੁਹਾਡੇ ਸਹਿਯੋਗ ਨਾਲ ਲੜਾਈ ਲੜੀ ਜਾਣੀ, ਆਓ ਮੈਦਾਨ 'ਚ, ਨਹੀਂ ਤਾਂ ਫਿਰ ਸਭ ਨੂੰ ਦੱਬ ਕੇ ਲਿਜਾਣਗੇ। ਇਹ ਕੰਮ ਨਿਕਲਦੇ ਆ। ਤੇ ਜਿੱਥੋਂ ਤੱਕ ਆਪਣੇ ਪ੍ਰੋਗਰਾਮਾਂ ਦਾ ਸਵਾਲ ਹੈ, ਅੱਜ ਤੋਂ ਦੋ ਦਿਨਾਂ ਬਾਅਦ ਹੀ, ਕੱਲ ਦਾ ਦਿਨ ਸੰਨ ਚ ਹੈ, ਅੱਜ ਦਾ ਤਾਂ ਚਲਿਆ ਗਿਆ, ਇਕੱਤੀ ਤਰੀਕ ਨੂੰ ਆਪਾਂ ਸਾਰੇ ਤੰਤ ਜੋਰ ਨਾਲ ਕੋਠੇ ਗੁਰੂ ਦੇ ਜਿਹੜੇ ਸ਼ਹੀਦ ਹੈ, ਤਿੰਨ ਉਹਦੇ ਚ ਭੈਣਾਂ ਹੈ, ਦੋ ਆਪਣੇ ਆਗੂ ਹੈ ਬਸੰਤ ਸਿੰਘ ਤੇ ਕਰਮਾ, ਉਹਨਾਂ ਦਾ ਆਪਾਂ ਸਮਾਗਮ ਜ਼ੋਰ ਸ਼ੋਰ ਨਾਲ ਕਰ ਰਹੇ ਹਾਂ। ਉੱਥੇ ਵੀ ਆਪਾਂ ਜਾਣਾ ਤੰਤ ਲਾ ਕੇ। ਆਹ ਮੋਰਚਾ ਵੀ ਚੱਲਦਾ ਰੱਖਣਾ ਹੈ, ਚੌ ਵਾਲਾ ਮੋਰਚਾ ਵੀ ਚੱਲਦਾ ਹੀ ਰਹੂ ਆਏ, ਭਵਾਨੀਗੜ੍ਹ ਵਾਲਾ ਮੋਰਚਾ ਵੀ ਚੱਲਦਾ ਹੀ ਰਹੂ ਆਏ। ਮੋਰਚੇ ਵੀ ਭਖਾਈ ਰੱਖਣੇ ਤੇ ਆ ਜਿਹੜੇ ਨਾਲੋਂ ਨਾਲ ਪ੍ਰੋਗਰਾਮ ਰਹੇ ਆ ਉਹਨਾਂ ਨੂੰ ਵੀ ਆਪਾਂ ਭਰਮਾ ਬਣਾਉਣਾ। ਉਹਦੇ ਚ ਇਕੱਤੀ ਨੂੰ ਇਹ ਹੈ, ਉਦੋਂ ਗਾਂਹ ਅੱਠ ਨੌ ਤਰੀਕ ਨੂੰ ਆਪਣੇ ਜ਼ਿਲ੍ਹਿਆਂ ਦੀ ਅੱਡ ਅੱਡ ਡੇਟ ਕਿਹੜੀ ਬਣਦੀ, ਆਪਾਂ ਐਮਪੀਆਂ ਨੂੰ ਮੰਗ ਪੱਤਰ ਵੀ ਦੇਣੇ ਆ, ਐਸਕੇਐਮ ਦਾ ਸੱਦਾ ਆਇਆ ਹੋਇਆ ਹੈ। ਤੇ ਤੇਰਾਂ ਤਰੀਕ ਨੂੰ ਫਿਰ ਆਪਾਂ ਜਿਹੜਾ ਇੱਥੇ ਐਲਾਨ ਕੀਤਾ ਹੋਇਆ ਹੈ, ਉਹ ਤਾਂ ਫਿਰ ਸਰਕਾਰ ਨੂੰ ਦਿਖਾਉਣਾ ਹੈ ਵੀ ਆਹ ਬੈਠੇ ਆ ਲੋਕ, ਦੇਖ ਲਓ ਤੁਸੀਂ, ਕਰ ਲਓ ਫੈਸਲਾ ਜਿਹੜਾ ਕਰਨਾ। ਅਸੀਂ ਤਾਂ ਆ ਗਏ ਜ਼ਮੀਨਾਂ ਦੀ ਰਾਖੀ ਲਈ ਜਾਨਾਂ ਤਲੀ ਤੇ ਧਰ ਕੇ। ਸੋ ਇੰਨੀਆਂ ਕੁ ਬੇਨਤੀਆਂ ਦੇ ਨਾਲ ਹੀ, ਇੰਨੀਆਂ ਕੁ ਜਾਣਕਾਰੀਆਂ ਦੇ ਨਾਲ ਹੀ ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ।